ਅੱਜ ਪੂਰੇ ਤਿੰਨ ਮਹੀਨੇ ਹੋ ਗਏ ਰੋਹਿਤ ਉਸ ਕੁੜੀ ਮਗਰ ਆਉਂਦਾ, ਪਰ ਕੁੜੀ ਨੇ ਕਦੀ ਉਸ ਵੱਲ ਦੇਖਿਆ ਤੱਕ ਨਹੀਂ ਸੀ। ਰੋਹਿਤ ਨੂੰ ਲੱਗਾ ਕਿ ਇੰਨੀ ਕਿਹੜੀ ਸ਼ਰੀਫ਼ਜ਼ਾਦੀ ਹੈ ਜਿਹਨੇ ਮੇਰੇ ਵੱਲ ਤੱਕ ਨਹੀਂ ਦੇਖਿਆ। ਕਿਉਂਕਿ ਰੋਹਿਤ ਦੇਖਣ ਨੂੰ ਬਹੁਤ ਸੋਹਣਾ, ਉੱਚਾ ਲੰਮਾ, ਗੋਰਾ ਚਿੱਟਾ ਐਕਟਰ ਵਰਗਾ ਸੀ, ਜਿਸ ਤੇ ਬਹੁਤ ਕੁੜੀਆਂ ਮਰਦੀਆਂ ਸੀ। ਰੋਹਿਤ ਨੂੰ ਵੀ ਥਾਂ-ਥਾਂ ਮੂੰਹ ਮਾਰਨ ਦੀ ਆਦਤ ਸੀ। ਉਸ ਲਈ ਪਿਆਰ ਸਿਰਫ਼ ਜਿਸਮਾਨੀ ਲੋੜ ਸੀ, ਹੋਰ ਕੁਝ ਨਹੀਂ ਸੀ। ਤੇ ਇਸ ਕੁੜੀ ਨੇ ਰੋਹਿਤ ਦੀ ਰਾਤਾਂ ਦੀ ਨੀਂਦ ਉਡਾ ਕੇ ਰੱਖੀ ਸੀ। ਪਰ ਉਸ ਕੁੜੀ ਬਾਰੇ ਰੋਹਿਤ ਨੂੰ ਕੁਝ ਨਹੀਂ ਪਤਾ ਸੀ ਕਿ ਉਹ ਕੌਣ ਹੈ, ਕਿੱਥੋਂ ਦਾ ਹੈ ਤੇ ਕੀ ਕਰਦੀ ਹੈ। ਬਸ ਰੋਹਿਤ ਦੀ ਨਿਗਾਹ ਇੱਕ ਵਾਰੀ ਉਸ ਕੁੜੀ ਤੇ ਉਦੋਂ ਪਈ ਜਦੋਂ ਉਹ ਆਪਣੀ ਕਿਸੇ ਗਰਲਫਰੈਂਡ ਨੂੰ ਕਾਲਜ ਦੇ ਬਾਹਰ ਛੱਡਣ ਆਏ ਸੀ। ਤੇ ਉਸਨੂੰ ਪਤਾ ਨਹੀਂ ਸੀ ਉਸ ਕੁੜੀ ਵਿੱਚ ਕੀ ਦਿਖਾਈ ਦਿੱਤਾ ਕਿ ਉਹ ਉਸਨੂੰ ਦੇਖਦਾ ਹੀ ਰਹਿ ਗਿਆ। ਦਰਅਸਲ ਉਹ ਕੁੜੀ ਇਕੱਲੀ ਖੜ੍ਹੀ ਆਪਣੇ ਹੱਥਾਂ ਦੇ ਨਹੁੰਆਂ ਤੋਂ ਆਪਣੀ ਨੇਲ ਪਾਲਿਸ਼ ਉਤਾਰ ਰਹੀ ਸੀ। ਤੇ ਰੋਹਿਤ ਉਸਨੂੰ ਉਸਦਾ ਨੇਲ ਪਾਲਿਸ਼ ਉਤਾਰਦੀ ਦਾ ਚਿਹਰਾ ਇੰਨਾ ਭਾ ਗਿਆ। ਉਸ ਕੁੜੀ ਦੇ ਚਿਹਰੇ ਤੋਂ ਤੇਜ਼ ਹਵਾ ਨਾਲ ਉੱਡਦੇ ਉਸਦੇ ਵਾਲ ਤੇ ਉਹਨਾਂ ਨੂੰ ਸੰਭਾਲਦੀ ਉਹ ਕੁੜੀ ਇੱਕ ਹੱਥ ਕਿਤਾਬਾਂ, ਦੂਜੇ ਹੱਥ ਨਾਲ ਉਸ ਹੱਥ ਦੇ ਆਪਣੇ ਵੱਡੇ-ਵੱਡੇ ਨਹੁੰਆਂ ਤੋਂ ਉਸੇ ਹੱਥ ਦੀ ਉਂਗਲੀ ਨਾਲ ਨੇਲ ਪਾਲਿਸ਼ ਉਤਾਰਦੀ ਉਹ ਕੁੜੀ। ਉਸਨੂੰ ਉਸ ਕੁੜੀ ਦੀ ਇਹੋ ਅਦਾ ਬਹੁਤ ਹੀ ਮਾਸੂਮ ਤੇ ਦਿਲ ਨੂੰ ਛੂਹਣ ਵਾਲੀ ਲੱਗੀ। ਤੇ ਉਦੋਂ ਉਸ ਕੁੜੀ ਦੇ ਸਰੀਰ ਦਾ ਇੱਕ-ਇੱਕ ਅੰਗ ਉਸਦੀ ਜਵਾਨੀ ਤੇ ਹੁਸਨ ਗਵਾਹੀ ਭਰ ਰਿਹਾ ਸੀ ਕਿ ਉਹ ਇੱਕ ਨਵੀਂ-ਨਵੀਂ ਖਿਲ ਰਹੀ ਸੀ। ਕਲੀ ਹੈ। ਉਸ ਕੁੜੀ ਨੇ ਬੇਸ਼ੱਕ ਇੱਕ ਸੂਟ ਪਾਇਆ ਹੋਇਆ ਸੀ, ਪਰ ਉਹ ਸੂਟ ਉਸ ਵਿੱਚ ਕਹਿਰ ਢਾਹ ਰਹੀ ਸੀ। ਬਸ ਰੋਹਿਤ ਉਸ ਦਿਨ ਤੋਂ ਹੀ ਉਸ ਕੁੜੀ ਮਗਰ ਘੁੰਮਣ ਲੱਗ ਪਿਆ। ਬਸ ਇਹੋ ਉਸ ਕੁੜੀ ਦੇ ਅੰਗਾਂ ਬਾਰੇ ਸੋਚਦਾ, ਕਿੱਦਾਂ ਉਸਦੇ ਸਰੀਰ ਦੇ ਸਾਰੇ ਅੰਗ ਇਕੱਲੇ-ਇਕੱਲੇ ਆਪਣੀ ਜਵਾਨੀ ਦੀ ਗਵਾਹੀ ਭਰ ਰਹੇ ਸਨ। ਰੋਹਿਤ ਵੀ ਕੋਈ ਘੱਟ ਨਹੀਂ ਸੀ। ਉਸਨੂੰ ਆਪਣੇ ਸੋਹਣੇ ਹੋਣ ਤੇ ਬਹੁਤ ਘਮੰਡ ਸੀ ਤੇ ਉਸਨੂੰ ਬਹੁਤ ਕੁੜੀਆਂ ਨਾਲ ਫਰੈਂਡਸ਼ਿਪ ਕਰਕੇ ਉਹਨਾਂ ਦੇ ਜਿਸਮ ਨਾਲ ਖੇਡਣਾ ਖੇਡ ਕੇ ਛੱਡ ਦਿੱਤਾ ਸੀ। ਰੋਹਿਤ ਨੂੰ ਸਿਰਫ਼ ਇਹੋ ਪਤਾ ਸੀ ਕਿ ਕੁੜੀਆਂ ਨੂੰ ਬਿਸਤਰ ਤੇ ਪਿਆਰ ਕਰਨਾ ਨੂੰ ਹੀ ਪਿਆਰ ਕਹਿੰਦੇ ਆ। ਪਰ ਸ਼ਾਇਦ ਰੋਹਿਤ ਨੂੰ ਅੱਜ ਤੱਕ ਜੋ ਵੀ ਕੁੜੀਆਂ ਮਿਲੀਆਂ ਹੋਣਗੀਆਂ, ਉਹ ਹੋਣਗੀਆਂ ਇੱਦਾਂ ਦੀਆਂ, ਇੱਕ ਛੱਡੋ ਤੇ ਦੂਜਾ ਫੜੋ। ਪਰ ਉਹ ਕੁੜੀ ਬਿਲਕੁਲ ਵੀ ਇੱਦਾਂ ਦੀ ਨਹੀਂ ਸੀ। ਰੋਹਿਤ ਨੂੰ ਵੀ ਇੱਦਾਂ ਹੀ ਲੱਗਦਾ ਸੀ ਕਿ ਉਹ ਸਭ ਨਾਲੋਂ ਬਹੁਤ ਅਲੱਗ ਹੈ, ਪਰ ਫਿਰ ਵੀ ਉਹ ਸਮਝ ਨਹੀਂ ਪਾ ਰਿਹਾ ਸੀ ਕੁਝ ਵੀ। ਬਾਕੀਆਂ ਕੁੜੀਆਂ ਵਾਂਗੂ ਉਹ ਇਸ ਕੁੜੀ ਨਾਲ ਵੀ ਉਹੋ ਸਭ ਕਰਨਾ ਚਾਹੁੰਦਾ ਸੀ ਜੋ ਬਾਕੀਆਂ ਨਾਲ ਕਰਦਾ। ਅੱਜ ਰੋਹਿਤ ਨੇ ਸੋਚ ਲਿਆ ਕਿ ਗੱਲ ਆਰ ਜਾਂ ਪਾਰ ਲਾਉਣੀ ਹੈ। ਉਸਨੇ ਆਪਣਾ ਮੋਟਰਸਾਈਕਲ ਅੱਜ ਉਸ ਕੁੜੀ ਦੇ ਅੱਗੇ ਜਾ ਕੇ ਲਗਾ ਲਿਆ।
ਉਸਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਉਹ ਕੁੜੀ ਬਹੁਤ ਗੁੱਸੇ ਵਿੱਚ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦੀ, ਮੈਂ ਕਿਹੜਾ ਤੁਹਾਨੂੰ ਜਾਣਦੀ ਹਾਂ ਜੋ ਤੁਹਾਡੇ ਨਾਲ ਗੱਲ ਕਰ, ਅੱਗੇ ਤੋਂ ਮੇਰਾ ਰਾਹ ਰੋਕਣ ਦੀ ਕੋਸ਼ਿਸ਼ ਨਾ ਕਰਿਓ, ਮੈਂ ਤਾਂ ਸਾਰੇ ਲੋਕਾਂ ਨੂੰ ਇਕੱਠਾ ਕਰ ਲਵਾਂਗੀ। ਰੋਹਿਤ ਨੂੰ ਇਹ ਗੱਲ ਉੱਤੇ ਬਹੁਤ ਗੁੱਸਾ ਆਇਆ। ਪਰ ਹੁਣ ਰੋਹਿਤ ਰੋਜ਼ ਉਸਦੇ ਮਗਰ ਗੇੜੇ ਲਗਾਉਣ ਲੱਗ ਗਿਆ। ਰੋਹਿਤ ਆਪ ਇੱਕ ਚੰਗੀ ਅਮੀਰ ਫੈਮਿਲੀ ਤੋਂ ਸੀ ਤੇ ਉਸਦੀ ਘਰ ਵਿੱਚ ਹਰ ਇੱਕ ਜਿੱਦ ਪੂਰੀ ਕੀਤੀ ਜਾਂਦੀ ਸੀ ਕਿਉਂਕਿ ਉਹ ਉਹ ਵੀ ਆਪਣੇ ਘਰਦਿਆਂ ਦਾ ਇਕਲੌਤਾ ਪੁੱਤ ਸੀ ਤੇ ਸਭ ਤੋਂ ਜ਼ਿਆਦਾ ਰੋਹਿਤ ਨੂੰ ਵਿਗਾੜਨ ਵਿੱਚ ਉਸਦੀ ਮਾਂ ਦਾ ਹੱਥ ਸੀ। ਪਰ ਰੋਹਿਤ ਨੇ ਰੋਹਿਤ ਦੇ ਪਾਪਾ ਉਸਦੀ ਮਾਂ ਨੂੰ ਹਮੇਸ਼ਾ ਸਮਝਾਉਂਦੇ ਕਿ ਇਹਨਾਂ ਸਭ ਗੱਲਾਂ ਦਾ ਅਸਰ ਬਹੁਤ ਮਾੜਾ ਹੁੰਦਾ ਹੈ, ਇਹਨੂੰ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿਖਾਇਆ ਕਰ। ਪਰ ਰੋਹਿਤ ਦੀ ਮਾਂ ਪਤਾ ਨਹੀਂ ਕਿਸ ਮਿੱਟੀ ਦੀ ਬਣੀ ਸੀ। ਉਹ ਰੋਹਿਤ ਦੀ ਕਦੀ ਵੀ ਕੋਈ ਗਲਤੀ ਨੂੰ ਉਹ ਕਹਿ ਕੇ ਅਣਦੇਖਿਆ ਕਰ ਦਿੰਦੀ ਸੀ ਕਿ ਕੋਈ ਗੱਲ ਨਹੀਂ ਪੁੱਤ, ਅੱਜ ਕੱਲ੍ਹ ਸਭ ਚੱਲਦਾ ਹੈ, ਪਰ ਵਿਆਹ ਤਾਂ ਮੈਂ ਆਪਣੇ ਪੁੱਤ ਦਾ ਆਪਣੀ ਪਸੰਦ ਦੀ ਕੁੜੀ ਨਾਲ ਕਰੂੰਗੀ। ਤੇ ਅੱਗੋਂ ਰੋਹਿਤ ਵੀ ਹਾਂ ਵਿੱਚ ਹਾਂ ਮਿਲਾ ਦਿੰਦਾ ਸੀ। ਅੱਜ ਰੋਹਿਤ ਨੇ ਫੇਰ ਉਸ ਕੁੜੀ ਦਾ ਦੁਬਾਰਾ ਰਾਹ ਰੋਕ ਲਿਆ। ਉਸਨੂੰ ਸਿੱਧਾ ਜਾ ਕੇ ਆਈ ਲਵ you ਬੋਲ ਦਿੱਤਾ ਤੇ ਕਹਿਣ ਲੱਗਾ, ਜੇਕਰ ਨਹੀਂ ਜਾਣਦੇ ਮੈਨੂੰ ਤਾਂ ਪਹਿਲਾਂ ਮੇਰੇ ਨਾਲ ਗੱਲ ਤਾਂ ਕਰੋ, ਮੇਰੇ ਫਰੈਂਡ ਹੀ ਬਣ ਜਾਓ, ਫਿਰ ਸੋਚ ਲਓ ਕਿ ਮੈਨੂੰ ਪਿਆਰ ਕਰਦੇ ਆ ਜਾਂ ਨਹੀਂ। ਅੱਜ ਉਸ ਕੁੜੀ ਨਾਲ ਉਸਦੀ ਫਰੈਂਡ ਰੂਬੀ ਵੀ ਸੀ ਤੇ ਰੋਹਿਤ ਨੇ ਉਸ ਕੁੜੀ ਦੀ ਫਰੈਂਡ ਰੂਬੀ ਨੂੰ ਕਿਹਾ ਕਿ ਪਲੀਜ਼ ਇਹਨਾਂ ਨੂੰ ਮਨਾ ਦਿਓ ਤੇ ਮੇਰੇ ਉਹ ਨੰਬਰ ਹੈ ਜੋ ਰੋਹਿਤ ਨੇ ਇੱਕ ਪਰਚੀ ਲਿਖੀ ਹੋਈ ਸੀ ਤੇ ਰੂਬੀ ਨੂੰ ਦੇ ਦਿੱਤਾ। ਰੂਬੀ ਨੇ ਇਸ਼ਾਰਾ ਕਰਕੇ ਰੋਹਿਤ ਨੂੰ ਕਿਹਾ ਕਿ ਉਹ ਟੈਨਸ਼ਨ ਨਾ ਲਵੇ, ਮੈਂ ਆਪ ਹੀ ਸਾਂਭ ਲਵਾਂਗੀ। ਫੇਰ ਰੂਬੀ ਨੇ ਉਸ ਕੁੜੀ ਨੂੰ ਕਿਹਾ ਕਿ ਤੂੰ ਗੱਲ ਕਰ ਲਾ ਤਾਂ ਕੀ ਹੋ ਗਿਆ, ਹਾਏ ਕਿੰਨਾ ਸੋਹਣਾ ਮੁੰਡਾ ਹੈ, ਮੈਨੂੰ ਕਹਿੰਦਾ ਤਾਂ ਮੈਂ ਗੱਲ ਕਰ ਲੈਣੀ ਸੀ। ਪਰ ਮੇਰੀ ਤਾਂ ਪਹਿਲਾਂ ਹੀ ਹੈਗੀ ਹੈ। ਦਰਅਸਲ ਉਸ ਕੁੜੀ ਦੀਆਂ ਦੋ ਸਹੇਲੀਆਂ ਦੀ ਰੂਬੀ ਤੇ ਜੱਸੀ ਦੋਨਾਂ ਸਹੇਲੀਆਂ ਦੀ ਮੁੰਡਿਆਂ ਨਾਲ ਗੱਲ ਸੀ ਤੇ ਦੋਨੋਂ ਉਸ ਕੁੜੀ ਨੂੰ ਆਪਣੇ ਪਿਆਰ ਦੇ ਕਿੱਸੇ ਦੱਸ-ਦੱਸ ਕੇ ਸਤਾਉਂਦੀਆਂ ਰਹਿੰਦੀਆਂ। ਰੂਬੀ ਤੇ ਜੱਸੀ ਦੋਨਾਂ ਹੀ ਸਹੇਲੀਆਂ ਦੇ ਆਪਣੇ ਆਪਣੇ ਬੁਆਏਫਰੈਂਡ ਨਾਲ ਜਿਸਮਾਨੀ ਸੰਬੰਧ ਸੀ। ਉਹ ਦੋਨੋਂ ਆਪਣੇ ਆਪਣੇ ਬੁਆਏਫਰੈਂਡ ਨਾਲ ਕਲਾਸ ਬੰਕ ਕਰਕੇ ਤੁਰੀਆਂ ਰਹਿੰਦੀਆਂ।
ਫਿਰ ਹੁਣ ਦੋਨਾਂ ਨੇ ਠਾਣ ਲਿਆ ਕਿ ਇਸ ਦੀ ਵੀ ਗੱਲ ਕਰਵਾ ਕੇ ਹੀ ਛੱਡਾਂਗੇ। ਫਿਰ ਕੀ, ਦੋਨਾਂ ਨੇ ਇੱਕ ਦਿਨ ਆਪਣੇ ਫੋਨ ਤੋਂ ਉਸ ਕੁੜੀ ਦੀ ਰੋਹਿਤ ਨਾਲ ਗੱਲ ਕਰਵਾ ਦਿੱਤੀ। ਜ਼ਬਰਦਸਤੀ ਫੋਨ ਉਸਦੇ ਹੱਥ ਵਿੱਚ ਦੇ ਦਿੱਤਾ, ਇਹੋ ਕਹਿ ਕੇ ਕਿ ਦੇਖ ਲੈ, ਮੇਰੀ ਭੈਣ ਬਣ ਕੇ ਇੱਕ ਵਾਰੀ ਗੱਲ ਕਰ ਲੈ। ਫਿਰ ਰੋਹਿਤ ਨੇ ਜਦੋਂ ਫੋਨ ਚੁੱਕਿਆ ਤਾਂ ਰੋਹਿਤ: ਹੈਲੋ, ਹਾਂਜੀ ਕੌਣ? ਉਹ ਕੁੜੀ: ਹੈਲੋ, ਮੈਂ ਜੀ ਰੋਹਿਤ, ਕੌਣ ਜੀ? ਉਹ ਕੁੜੀ: ਜਿਸ ਨੂੰ ਤੁਸੀਂ ਆਪਣਾ ਨੰਬਰ ਦਿੱਤਾ ਸੀ, ਹੋਰ ਕੌਣ? ਰੋਹਿਤ: ਓ, ਤੁਸੀਂ ਹੋ, ਸ਼ੁਕਰ ਹੈ ਰੱਬ ਦਾ। ਮੈਂ ਤਾਂ ਕਿਹਾ ਹਜੇ ਮੈਨੂੰ ਲੱਗਦਾ ਤੁਹਾਡੇ ਮਗਰ ਦੋ ਤਿੰਨ ਸਾਲ ਹੋਰ ਗੇੜੇ ਲਗਾਉਣੇ ਪੈਣਗੇ ਤੇ ਫਿਰ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਵੀ ਤੁਹਾਡੇ ਮਗਰ ਹੀ ਘੁੰਮੀ ਜਾਣਾ ਸੀ। ਹੱਸਦੇ ਹੋਏ। ਉਹ ਕੁੜੀ ਵੀ ਅੱਗਿਓਂ ਹੱਸਣ ਲੱਗ ਜਾਂਦੀ ਹੈ, ਅੱਛਾ ਜੀ, ਕਿੰਨਾ ਕੁ ਟਾਈਮ ਹੋ ਗਿਆ ਮੇਰੇ ਮਗਰ ਘੁੰਮਦਿਆਂ ਨੂੰ ਕਹਿ ਕੇ ਤਾਂ ਇੱਦਾਂ ਕਹਿ ਰਹੇ ਹੋ ਜਿੱਦਾਂ ਸਦੀਆਂ ਹੋ ਗਈਆਂ ਹੋਣ। ਰੋਹਿਤ: ਪੰਜ ਛੇ ਮਹੀਨੇ ਘੱਟ ਹੈ। ਉਹ ਕੁੜੀ: ਚਲੋ ਫਿਰ ਹੋਰ ਹਜੇ ਪੰਜ ਛੇ ਮਹੀਨੇ ਘੁੰਮ ਲਓ। ਰੋਹਿਤ: ਨਾ ਜੀ ਨਾ, ਹੁਣ ਨਾ ਇੱਦਾਂ ਕਹੋ ਪਲੀਜ਼, ਐਵੇਂ ਗਰੀਬ ਮਰ ਜਾਊਗਾ। ਓਹੋ। ਕੁੜੀ: ਮਰਨ ਤਾਂ ਨਹੀਂ ਦਿੰਦੇ। ਰੋਹਿਤ: ਹਾਏ ਸੱਚੀਂ, ਅਸੀਂ ਤਾਂ ਉਸ ਦਿਨ ਦਾ ਹੀ ਵੀ ਮਰ ਗਏ ਸੀ ਜਿਸ ਦਿਨ ਤੁਹਾਨੂੰ ਦੇਖਿਆ ਸੀ। ਪਲੀਜ਼ ਹੁਣ ਆਪਣਾ ਨਾਮ ਤਾਂ ਦੱਸ ਦਿਓ। ਉਹ ਕੁੜੀ: ਜੀ ਮੇਰਾ ਨਾਮ ਵੀ ਮੇਰੀਆਂ ਸਹੇਲੀਆਂ ਨੂੰ ਪੁੱਛ ਲੈਣਾ ਸੀ, ਨੰਬਰ ਵੀ ਤਾਂ ਇਹਨਾਂ ਨੂੰ ਹੀ ਦਿੱਤਾ ਸੀ। ਰੋਹਿਤ: ਤੁਸੀਂ ਕਿਹੜਾ ਆਪ ਨੰਬਰ ਫੜ ਲੈਣਾ ਸੀ, ਤੁਸੀਂ ਤਾਂ ਲੋਕੀਂ ਇਕੱਠੇ ਕਰਕੇ ਗਰੀਬ ਮਰਵਾ ਦੇਣਾ ਸੀ। ਉਹ ਤਾਂ ਮੇਰੀ ਕਿਸਮਤ ਚੰਗੀ ਸੀ ਜੋ ਤੁਹਾਡੀਆਂ ਵਿਚਾਰੀਆਂ ਸਹੇਲੀਆਂ ਉਸ ਦਿਨ ਤੁਹਾਡੇ ਨਾਲ ਸੀ, ਭਲਾ ਹੋਵੇ ਉਹਨਾਂ ਦਾ ਜਿਨ੍ਹਾਂ ਨੇ ਸਾਡੀ ਗੱਲ ਕਰਵਾ ਦਿੱਤੀ। ਉਹ ਕੁੜੀ: ਅੱਛਾ ਜੀ, ਹੋਰ ਕੁਝ? ਰੋਹਿਤ: ਹੋਰ ਕੁਛ ਨਹੀਂ, ਕੁਛ ਤਾਂ ਨਹੀਂ, ਬਸ ਤੁਸੀਂ ਹੁਣ ਸਾਡਾ ਭਲਾ ਕਰ ਦਿਓ, ਆਪਣਾ ਨਾਮ ਹੀ ਦੱਸ ਦਿਓ ਤਾਂ ਜੋ ਸਾਨੂੰ ਵੀ ਚੈਨ ਆ ਜਾਵੇ। ਉਹ ਕੁੜੀ: ਜੀ ਮੇਰਾ ਨਾਮ ਪ੍ਰਿਆ ਹੈ ਤੇ ਤੁਹਾਡਾ ਨਾਮ ਕੀ ਹੈ ਜੀ? ਰੋਹਿਤ: ਮੈਨੂੰ ਜੀ ਰੋਹਿਤ ਕਹਿੰਦੇ ਆ। ਤੁਸੀਂ ਵੀ ਮੈਨੂੰ ਰੋਹਿਤ ਕਹਿ ਸਕਦੇ ਹੋ ਮਜ਼ਾਕ ਵਿੱਚ, ਜਾਂ ਪਤੀਦੇਵ, ਮੇਰੇ ਪ੍ਰਾਣਨਾਥ, ਮੇਰੇ ਸਵਾਮੀ, ਕੁਛ ਵੀ ਮੇਰਾ ਨਾਮ ਰੱਖ ਸਕਦੇ ਹੋ। ਅੱਛਾ ਜੀ। ਪ੍ਰਿਆ: ਵੈਸੇ ਹੋ ਬਹੁਤ ਮਜ਼ਾਕੀ ਤੁਸੀਂ, ਕਿਤੇ ਉਹ ਮੇਰੇ ਨਾਲ ਵੀ ਮਜ਼ਾਕ ਤਾਂ ਨਹੀਂ ਕਰ ਰਹੀ ਪਿਆਰ ਵਿਆਰ ਦਾ? ਰੋਹਿਤ: ਮਜ਼ਾਕ ਕਰਨਾ ਤਾਂ ਮੇਰੀ ਆਦਤ ਹੈ, ਬਾਕੀ ਸਭ ਤੁਹਾਡੇ 'ਤੇ ਛੱਡ ਦਿੱਤਾ ਜੀ।
ਪ੍ਰਿਆ: ਹੁਣ ਦੱਸੋ ਮੇਰੇ ਨਾਲ ਕੀ ਗੱਲ ਕਰਨੀ ਹੈ ਤੁਸੀਂ? ਰੋਹਿਤ: ਲਓ ਜੀ, ਨਾਲੇ ਚੋਰ ਨਾਲੇ ਚਤਰ। ਜਿੱਦਾਂ ਆਪ ਤੁਹਾਨੂੰ ਪਤਾ ਈ ਨਹੀਂ ਕਿ ਮੁੰਡਾ ਕੁੜੀ ਪਿੱਛੇ ਕਿਉਂ ਘੁੰਮਦਾ। ਚਲੋ ਫੇਰ ਵੀ ਦੱਸ ਦਿੰਦਾਂ ਜਨਾਬ, ਅਸੀਂ ਤੁਹਾਡੇ ਚਾਹੁਣ ਵਾਲੇ ਆਂ, ਤੁਹਾਡੇ ਆਸ਼ਿਕ, ਤੁਹਾਡੇ ਮਰੀਜ਼, ਜਿਸ ਦੀ ਦਵਾ ਸਿਰਫ਼ ਤੁਸੀਂ ਹੋ। ਹੁਣ ਤਾਂ ਤੁਸੀਂ ਹੀ ਮੈਨੂੰ ਠੀਕ ਕਰ ਸਕਦੇ ਹੋ। ਚੱਲਦਾ। ਅਗਲੀ ਭਾਗ ਵਿੱਚ ਪੜ੍ਹਨਾ ਜੀ।